ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਤੇ ਆਜੋ ਅਸੀਂ, ਮੈਂ ਇੱਕ ਘਰ ਦੇਖਿਆ, ਬੇਬੇ ਮਤਲਬ ਉਹਦੇ ਵਿੱਚ ਵਿਲਕ ਰਹੀ ਸੀ, ਰੋ ਰਹੀ ਹੈ। ਤੇ ਚਲੋ ਆਪਾਂ ਅੰਦਰ ਚੱਲ ਕੇ ਦੇਖਦੇ ਆਂਗੇ ਵੀ ਕੀ ਗੱਲਬਾਤ ਹੈ। ਤੇ ਬਹੁਤ ਹੀ ਜ਼ਿਆਦਾ ਛੋਟਾ ਜਿਹਾ ਘਰ ਹੈ ਤੇ ਆਹ ਟੀਨਾਂ ਪਾਈਆਂ ਹੋਈਆਂ ਨੇਗੀਆਂ। ਤੇ ਆਹ ਬੈਠੀ ਹੈ ਬੇਬੇ। ਸਤਿ ਸ੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਕੀ ਗੱਲ ਹੋ ਗਈ, ਤੁਸੀਂ ਰੋਈ ਜਾਂਦੇ ਸੀਗੇ? ਮੈਂ ਇੱਧਰੋਂ ਲੰਘਿਆ ਸੀ ਉਦੋਂ।
ਬੁਰਾ ਹਾਲ ਹੀ ਹੈ ਸਾਡਾ।
ਕੋਈ ਨਾ, ਬਹਿ ਜਾ ਬੇਬੇ। ਹੈਂ?
ਸਾਡੇ ਵਰਗੇ ਤਾਂ ਜਿਉਣ।
ਕੀ ਗੱਲ ਹੋ ਗਈ? ਕੋਈ ਨਾ, ਰੋ ਨਾ, ਮਤਲਬ ਕੀ ਗੱਲ ਹੋ ਗਈ?
ਉਹ ਤੁਰਿਆ ਹੀ ਨਹੀਂ ਜਾਂਦਾ, ਅੱਜ ਆ ਜਮੀ।
ਅੱਛਾ, ਤੁਰਿਆ ਨਹੀਂ ਜਾਂਦਾ। ਤੇ ਮੁੰਡੇ ਤੋਂ?
ਮੁੰਡਾ ਉਦੋਂ ਵੀ।
ਉਹ ਤੋਂ ਵੀ ਨਹੀਂ ਤੁਰਿਆ ਜਾਂਦਾ। ਤੇ ਬਹੁਤ ਮਤਲਬ ਇਹ ਘਰ ਦੇ ਵਿੱਚ ਮੁਸ਼ਕਲ ਹੈ ਜੀ ਇਸ ਗੱਲ ਦੀ। ਤੇ ਇਹਨਾਂ ਨੇ ਮੈਨੂੰ ਬਿਨਾਂ ਕੈਮਰੇ ਤੋਂ ਦੱਸੀ ਹੈ। ਮੈਂ ਇੱਕ ਆਪਦਾ ਦਰਦ ਰੱਖਦੇ ਹੋਏ ਇਹ ਵੀਡੀਓ ਬਣਾਉਣਾ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਸ਼ੇਅਰ ਵੀ ਕਰ ਦਿਓ। ਤੇ ਆਹ ਇੱਕ ਘਰ ਹੈ ਤੇ ਜਿਹੜਾ ਇੱਕ ਕਮਰਾ ਇਹਦੇ ਵਿੱਚ, ਤੇ ਇਹਨਾਂ ਦਾ ਜਿਹੜਾ ਮੁੰਡਾ ਹੈਗਾ ਉਹ ਮਤਲਬ ਉਹ ਵੀ ਅੱਜ ਹੈਗਾ, ਬਹੁਤ ਡੂੰਘਾ ਹੈ। ਤੇ ਹੋਰ ਬਾਈ, ਸਤਿ ਸ੍ਰੀ ਅਕਾਲ, ਕੀ ਹਾਲ ਆ? ਤੇ ਬਹੁਤ ਜ਼ਿਆਦਾ ਹਾਲਾਤ ਮਾੜੇ ਨੇ। ਆ ਤੁਹਾਨੂੰ ਅੰਦਰ ਘਰ ਦੇ ਦਿਖਾਉਣਾ ਜੀ, ਘਰ ਬਹੁਤ ਜ਼ਿਆਦਾ ਡੂੰਘਾ ਹੈ ਤੇ ਘੱਟੋ ਘੱਟ 3-4 ਫੁੱਟ ਡੂੰਘਾ ਹੈ। ਜੇ ਕੋਈ ਸਹਾਇਤਾ ਕਰ ਸਕਦਾ ਹੈ। ਹੋਰ ਬਾਈ, ਖੜੇ ਹੋ ਜਾਓ। ਤੇ ਇਹ ਬਾਈ ਮਤਲਬ ਅੱਜ ਹੈਗਾ, ਇਹ ਤੋਂ ਤੁਰਿਆ ਨਹੀਂ ਜਾਂਦਾ ਹੈਗਾ ਤੇ ਬਹੁਤ ਜ਼ਿਆਦਾ ਦਿੱਕਤ ਹੈਗੀ ਇਸ ਗੱਲ ਦੀ। ਤੇ ਸਾਰੇ ਸੋਹਣੇ ਸੱਜਣਾਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਜੇ ਕੋਈ ਚੰਗਾ ਬੰਦਾ ਹੈ ਤੇ ਇਹਨਾਂ ਦੀ ਕੋਈ ਮਦਦ ਕਰ ਸਕਦਾ ਹੈ ਤਾਂ ਬਾਹਲੀ, ਇੱਥੇ ਹੀ ਖੜ੍ਹ ਜਾਓ ਕੋਈ ਨਾ, ਤੇ ਬਾਹਲੀ ਵਧੀਆ ਗੱਲ ਹੈ। ਕਿਉਂਕਿ ਮਾਂ, ਮੈਨੂੰ ਤਰਸ ਆਇਆ, ਮਾਤਾ ਰੋ ਰਹੀ ਸੀ, ਤਾਂ ਕਰਕੇ ਮੈਂ ਸੋਚਿਆ ਵੀ ਚੱਲ ਆਪਾਂ ਅੰਦਰ ਚੱਲ ਕੇ ਦੇਖਦੇ ਹਾਂ। ਜਦੋਂ ਮੈਂ ਅੰਦਰ ਆਇਆ, ਅੰਦਰ ਆ ਕੇ ਦੇਖਿਆ ਤੇ ਵੀ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਆਪਾਂ ਵੀਡੀਓ ਉਹਨਾਂ ਦੀ ਪਾਉਣੇ ਹੁੰਦੇ ਆ ਜਿਹੜੇ ਲੋੜਵੰਦ ਪਰਿਵਾਰ ਹੁੰਦੇ ਨੇਗੇ। ਤੇ ਤੁਸੀਂ ਹੱਥ ਬੰਨ੍ਹ ਕੇ ਸਾਰਿਆਂ ਨੂੰ ਮੇਰੇ ਇੱਕ Desi Jatt ਵੱਲੋਂ ਇਹੀ ਅਰਦਾਸ ਹੈ। ਤੇ ਮੇਰਾ ਮਤਲਬ ਹੁੰਦਾ ਇੱਕ ਤੁਹਾਡੀ ਤੱਕ ਚੀਜ਼ ਪਹੁੰਚਾਉਣੀ। ਤੇ ਤੁਸੀਂ ਮਤਲਬ ਜੇ ਕੋਈ ਚੰਗਾ ਬੰਦਾ, ਜਿਵੇਂ ਕੋਈ ਦਾਨ ਪੁੰਨ ਕਰਦੇ ਹਾਂ ਆਪਾਂ ਕੋਈ ਮੰਦਰ ਮਸਜਿਦ 'ਚ, ਗੁਰਦੁਆਰੇ 'ਚ, ਕਿਤੇ ਵੀ, ਹੁਣ ਇਹੋ ਜਿਹੀ ਚੀਜ਼ ਦੇ ਵਿੱਚ ਦਾਨ ਕਰਨਾ ਚਾਹੀਦਾ। ਤੇ ਆਹ ਦੇਖੋ ਮੈਂ ਖੜ੍ਹਾ ਜਿੱਥੇ 4 ਫੁੱਟ ਡੂੰਘਾ ਥਾਂ ਹੈ। ਕਹਿੰਦੀ ਜਦੋਂ ਪਾਣੀ ਪੈ ਜਾਂਦਾ ਹੈ ਤੇ ਮਤਲਬ ਨਾ ਕੋਈ ਕੱਢ ਕੇ ਜਾਂਦਾ ਹੈ, ਆਪਦੇ ਆਪ ਪਾਣੀ ਸੁੱਕਦਾ ਹੈ, ਜੇ 20 ਦਿਨ ਖੜ੍ਹਾ ਰਹੇ, ਮਹੀਨਾ ਖੜ੍ਹਾ ਰਹੇ। ਤੇ ਹੈਂ?
ਸੱਟਾਂ ਵੱਜਦੀਆਂ ਨੇ। ਸੱਟਾਂ ਵੱਜਦੀਆਂ ਨੇ, ਡਿੱਗ ਪੈਂਦੀ ਹਾਂ ਮੈਂ ਤਾਂ।
ਸੱਟਾਂ ਵੱਜਦੀਆਂ, ਚੱਲ ਕੋਈ ਨਾ ਮਾਤਾ, ਰੋ ਨਾ ਮਾਤਾ, ਰੋ ਨਾ।
ਕਹਿਨੀ ਆ ਮੈਂ, ਕੋਈ ਨਹੀਂ।
ਤੇ ਸੱਟਾਂ ਵੱਜਦੀਆਂ ਨੇ, ਕਹਿੰਦੀ ਡਿੱਗ ਪੈਂਦੀ ਆ। ਦੇਖੋ, ਕਿਉਂਕਿ ਉਮਰ ਉਹ ਹੋ ਰਹੀ ਹੈ, ਜਵਾਕ ਕੰਮ ਵਾਲਾ ਨਹੀਂ ਹੈ।
ਇਦੋਂ ਤਾਂ ਰੱਬ ਸਾਨੂੰ ਚੱਕ ਲੈ।
ਐ ਨਾ ਕਹਿ ਬੇਬੇ, ਕੋਈ ਨਾ, ਰੋ ਨਾ, ਕੋਈ ਨਾ, ਰੋ ਨਾ ਮਾਤਾ। ਤੇ ਕਾਹਨੂੰ ਰੱਬ ਚੱਕ ਲੇ। ਤੇ ਇਹੋ ਜਿਹੀ ਗੱਲ ਨਹੀਂ ਕਰਦੇ ਹੁੰਦੇ ਬੇਬੇ, ਕੋਈ ਗੱਲ ਨਹੀਂ। ਤੇ ਬਥੇਰੇ ਆਪਣੇ ਚੰਗੇ ਬੰਦੇ, ਚੰਗੇ ਤੋਂ ਚੰਗੇ ਵੀ ਪਏ ਨੇ ਇਨਸਾਨ, ਤੇ ਰੋ ਨਾ। ਤੇ ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ ਯਾਰ, ਜੇ ਕੋਈ ਮਦਦ ਕਰ ਸਕਦਾ ਤਾਂ ਇਹ ਮੇਰੇ ਮਾਈਕ ਦੇ ਜ਼ਰੀਏ ਤਾਂ ਇਹਨਾਂ ਦੀ ਜ਼ਰੂਰ ਮਦਦ ਕਰੋ। ਤੇ ਕਿਉਂਕਿ ਮੁੰਡਾ ਇਹਨਾਂ ਦਾ ਅੱਜ ਹੈ, ਅੱਜ ਇਹਨੂੰ ਤੁਹਾਨੂੰ ਪਤਾ ਜਿਹੜਾ ਵੀ ਲੰਗ ਮਾਰਦਾ, ਉਹਨੂੰ ਕੋਈ ਕੰਮ ਤੇ ਨਹੀਂ ਰੱਖਦਾ ਹੈਗਾ। ਤੇ ਇਹੀ ਗੱਲ ਆ ਵੀ ਆਹ ਦੇਖੋ, ਤੁਹਾਡੇ ਸਾਹਮਣੇ ਤੁਰਿਆ ਆਉਂਦਾ ਹੈ। ਤੇ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਘਰ ਦੇ, ਮੈਂ ਬਿਆਨ ਨਹੀਂ ਕਰ ਸਕਦਾ, ਮਤਲਬ ਰੋ ਕੇ ਨਹੀਂ ਦੱਸ ਸਕਦਾ ਤੁਹਾਨੂੰ। ਤੇ ਇੱਕ ਝੋਲੀ ਅੱਡ ਕੇ ਬੇਨਤੀ ਕਰਦਾ, ਇਹਨੂੰ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਦੂਜੀ ਗੱਲ ਬਈ, ਜੇ ਇਹਨਾਂ ਦੀ ਕੋਈ ਮਦਦ ਕਰਦੇ, ਚਾਹੇ ਇਹਦੇ 'ਚ ਮਿੱਟੀ ਪਾ ਕੇ ਇਹਦਾ ਜਿੰਨਾ ਕੁ ਕਰ ਸਕਦਾ ਕੋਈ, ਆਹ ਕਮਰੇ ਦਾ ਹੀ ਕਰਦੇ ਪ੍ਰਬੰਧ, ਤਾਂ ਬਹੁਤ ਵੱਡਾ ਪੁੰਨ ਲੱਗੂਗਾ। ਤੇ ਜਿੰਨੇ ਜੋਗਾ ਕੋਈ ਹੈਗਾ ਤਿਲ ਫੁੱਲ ਜ਼ਰੂਰ ਕਰੋ ਯਾਰ। ਤੇ ਕਿਉਂਕਿ ਆਪਾਂ ਜਿੱਥੇ ਲੋੜ ਹੁੰਦੀ ਆ ਉੱਥੇ ਦਾਨ ਹੋ ਜੇ ਤਾਂ ਉਦੋਂ ਵੱਡਾ ਕੋਈ ਪੁੰਨ ਨਹੀਂ। ਤੇ ਸਾਰੇ ਸੰਗਤ ਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ, ਕੋਈ ਨਾ ਮਾਤਾ ਰੋ ਨਾ, ਤੇ ਸੁਣਨ ਵਾਲੇ ਬੜੇ ਤੇਰੀ ਬੜੀ ਸੁਣਨਗੇ, ਰੋ ਨਾ, ਕੋਈ ਗੱਲ ਨਹੀਂ। ਫਿਰ ਕੀ ਹੋਇਆ ਬੇਬੇ, ਰੋਂਦੇ ਨਹੀਂ ਹੁੰਦੇ, ਕੋਈ ਗੱਲ ਨਹੀਂ, ਰੋ ਨਾ, ਰੋ ਨਾ। ਤੇ ਹਾਲਾਤ ਬਹੁਤ ਮਾੜੇ ਨੇ ਵਿਚਾਰੀ ਦੇ, ਤੇ ਐਵੇਂ ਕਹਿ ਦਈਏ ਤੇ ਤੁਹਾਡੇ ਸਾਹਮਣੇ ਹੈ। ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ ਵੀ ਜ਼ਰੂਰ ਮਦਦ ਕਰੋ ਜਿੰਨੀ ਵੀ ਕਰ ਸਕਦੇ ਹੋਗੇ। ਤੇ ਮੈਂ ਇਹਨਾਂ ਦਾ ਐਡਰੈਸ ਹੈਗਾ ਗਾ ਝਾੜੋਂ ਪਿੰਡ ਹੈ ਸੰਗਰੂਰ ਜ਼ਿਲ੍ਹੇ ਦਾ। ਤੇ ਮਾਤਾ ਦਾ ਨਾਂ ਕੀ ਹੈ? ਮਾਤਾ, ਬੇਬੇ ਨਾਂ ਕੀ ਹੈ ਤੇਰਾ?
ਗੁਰਮੇਲ।
ਗੁਰਮੇਲ ਕੌਰ ਮਾਤਾ ਦਾ ਨਾਂ ਹੈ। ਤੇ ਜ਼ਰੂਰ ਸਾਰਿਆਂ ਨੂੰ ਬੇਨਤੀ ਆ ਵੀ ਸ਼ੇਅਰ ਕਰ ਦਿਓ ਯਾਰ ਵੀਡੀਓ ਨੂੰ ਜਿੰਨੀ ਕੁ ਹੁੰਦੀ ਹੈ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਸਾਰੇ ਦੋਸਤਾਂ ਵੀਰਾਂ ਦਾ।